ਤਾਂ ਉਧਰਲੇ ਪਾਸੇ ਤੋਂ ਮਿੰਟੂ ਜੀ, ਕਿ ਅੰਮ੍ਰਿਤਪਾਲ ਸਿੰਘ ਦੀ ਚਰਚਾ ਚੱਲਦੀ ਪਈ ਸੀ ਕਿ ਉਹ ਇਲੈਕਸ਼ਨ ਲੜਨਗੇ ਜੀ, ਤਾਂ ਹੁਣ ਕਹਿੰਦੇ ਕਿ ਬਈ ਗੱਲ ਸੀਟ ਦੇ ਉੱਤੇ ਆ ਕੇ ਵੀ ਖੜ ਗਈ ਹੈ। ਵੈਸੇ ਤਾਂ ਗੱਲ ਇਹ ਹੈ ਕਿ ਮੈਂ ਗੱਲਬਾਤ ਕੀਤੀ ਸੀ ਉਹਨਾਂ ਦੇ ਮਦਰ ਨਾਲ, ਉਹ ਕਹਿੰਦੇ ਕਿ ਬਾਈ ਉਹਨਾਂ ਦੇ ਪਿਤਾ ਜੀ ਅੱਜ ਮਿਲਣ ਗਏ ਆ, ਅੰਮ੍ਰਿਤਪਾਲ ਸਿੰਘ ਦੇ ਫਾਦਰ ਉਹਨਾਂ ਨੂੰ ਮਿਲਣ ਗਏ ਆ।
ਆ ਉਹਨਾਂ ਨੇ ਕੱਲ੍ਹ ਹੀ ਬਿਆਨ ਦਿੱਤਾ ਸੀਗਾ ਤਰਸੇਮ ਸਿੰਘ ਜੀ ਨੇ ਕਿ ਬਈ ਹਾਲੇ ਪੁਸ਼ਟੀ ਤਦੇ ਹੋਏਗੀ ਜੇ ਅਸੀਂ ਜਾ ਕੇ ਉੱਥੇ ਮਿਲਾਂਗੇ, ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਹੀ ਅਸੀਂ ਕੁਝ ਦੱਸ ਸਕਦੇ ਹਾਂ।
ਹਾਂ
ਉਹ ਅੱਜ ਇੱਕ ਬਿਆਨ ਪੰਜਾਬੀ ਟ੍ਰਿਬਿਊਨ 'ਚ ਵੀ ਲੱਗਾ ਜੀ।
ਜੀ ਜੀ ਉਹ ਕਹਿੰਦੇ ਕਿ ਅੱਜ ਭਾਵ ਕਿ ਉਹ ਗਏ ਹੋਏ ਨੇ ਤੇ ਸ਼ਾਮ ਤੱਕ ਜਿੱਦਾਂ ਹੀ ਬਾਹਰ ਆਉਂਦੇ ਆ ਤਾਂ ਉਸ ਤੋਂ ਬਾਅਦ ਇਹ ਚੀਜ਼ ਸਾਫ਼ ਹੋ ਪਾਏਗੀ ਕਿ ਬਾਈ ਇਲੈਕਸ਼ਨ ਲੜਨ ਨੂੰ ਲੈ ਕੇ ਹੈ ਕੀ ਆ। ਫਿਲਹਾਲ ਉਹ ਕਹਿੰਦੇ ਕਿ ਬਈ ਅਸੀਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰ ਸਕਦੇ, ਨਾ ਹੀ ਕੋਈ ਪੁਸ਼ਟੀ ਕਰ ਸਕਦੇ, ਕਿਉਂਕਿ ਸਾਡੀ ਗੱਲਬਾਤ ਹੀ ਨਹੀਂ ਹੋਈ ਜੀ। ਤਾਂ ਹੁਣ ਦੂਜੇ ਪਾਸੇ ਤੋਂ ਮਿੰਟੂ ਜੀ, ਖਬਰਾਂ ਚੱਲਦੀਆਂ ਪਈਆਂ ਨੇ, ਕਹਿੰਦੇ ਕਿ ਇਲੈਕਸ਼ਨ ਲੜਨਗੇ ਬਾਈ, ਇਲੈਕਸ਼ਨ ਲੜਨਗੇ, ਆਉਣਗੇ ਮੈਦਾਨ ਦੇ ਵਿੱਚ। ਇੱਥੇ ਤਾਂ ਸੀਟਾਂ ਉੱਤੇ ਵੀ ਕੰਮ ਚੱਲ ਪਿਆ, ਕਹਿੰਦੇ ਕਿ ਬਾਈ ਮਾਝੇ ਚ ਆਉਣਗੇ, ਮਾਲਵੇ ਚ ਆਉਣਗੇ ਜਾਂ ਦੁਆਬੇ ਚ ਆਉਣਗੇ
ਨਹੀਂ ਦੇਖੋ, ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੁਸ਼ਟੀ ਕਰ ਦਿੱਤੀ।
ਜੀ।
ਕੋਈ ਲੈ ਲਓ ਕਮੈਂਟ, ਕੋਈ ਲੈਣਾ ਤੁਸੀਂ ਕੋਈ ਖਾਸ, ਤਾਂ ਮੈਂ ਗੱਲ ਸ਼ੁਰੂ ਕਰ ਲਵਾਂਗਾ, ਫਿਰ ਮੈਂ ਰੁਕਣਾ ਨਹੀਂ, ਮੈਂ ਫਿਰ ਰੋਕਿਆ ਨਹੀਂ ਰੁਕਦਾ ਛੇਤੀ ਕਿਤੇ।
ਜੀ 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 ਪਲੀਜ਼, ਹਾਂ ਜੀ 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 ਕੋਈ ਗੱਲ ਨਹੀਂ ਮਿੰਟੂ ਜੀ, ਤੁਹਾਨੂੰ ਮੌਕਾ ਪੂਰਾ।
ਤੁਸੀਂ ਉਧਰ ਉਂਗਲਾਂ ਜਿਹੀਆਂ ਕਰੀ ਜਾਂਦੇ ਸੀਗੇ ਨਾ।
ਜੀ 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 ਪਲੀਜ਼ ਸੇਖੋਂ ਜੀ, ਧੰਨਵਾਦ ਸੀ ਕੰਟਰੀ ਕੰਟਰੀਬਿਊਟ ਕੀਤਾ ਜੀ।
ਹਾਂਜੀ,
ਤੇ ਜੇ ਕੋਈ ਇਸ ਖਬਰ ਨਾਲ ਜੁੜੇ ਹੋਏ ਵੀ ਕਮੈਂਟ ਹੋਏ ਤਾਂ ਤੁਸੀਂ ਕਰ ਦਿਓ ਜੀ, ਤਾਂ ਉਹ ਆਪਾਂ ਗੱਲ ਕਰ ਲਾਂਗੇ। ਤਾਂ ਰਣਜੀਤ ਜੀ ਗਏ, ਕਹਿੰਦੇ ਪਏ amritpal singh khalsa ਕਰਕੇ ਹੀ ਅਕਾਲੀ ਦਲ ਨੇ ਆਪਣੀ ਸੀਟ ਦਾ ਐਲਾਨ ਨਹੀਂ ਕੀਤਾ ਜੀ, ਇਹ ਕਹਿੰਦੇ ਪਏ ਜੀ, ਕਹਿੰਦੇ ਕਿ ਹਾਂ
ਅੱਛਾ ਚਲੋ ਇਹ ਵੀ ਤੁਹਾਡੇ ਵਿੱਚ ਕਮੈਂਟ ਆ ਗਿਆ।
ਜੀ
ਦੇਖੋ ਗੱਲ ਇਹ ਆ ਕਿ ਪਹਿਲਾਂ ਇਸੇ ਕਮੈਂਟ ਨੂੰ ਆਪਾਂ ਲੈ ਲਈਏ। akali dal badal ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਨ ਟੱਚ ਹੀ ਸੀ। ਕਿਵੇਂ ਸੀ? ਹੁਣ ਦੇਖੋ ਕੜੀਆਂ ਜੋੜ ਲਓ।
ਜੀ
ਭਗ ਜਿਹੜੇ ਭਗਵੰਤ ਸਿੰਘ ਸਿਆਲਕਾ ਵਰਗੇ, ਉਹ ਇਸ ਕੇਸ ਦੀ ਪੈਰਵਾਈ ਕਰਦੇ ਰਹੇ sgpc ਵੱਲੋਂ, ਤਾਂ sgpc ਸਾਫ਼ ਹੋ ਗਿਆ ਨਾ, ਸਪਸ਼ਟ ਹੈ।
ਮੀਟਿੰਗ, ਹਾਂ sgpc ਦਾ ਵਫਦ ਜਾ ਕੇ ਮਿਲ ਕੇ ਵੀ ਆਇਆ
ਦੂਸਰੀ ਚੀਜ਼ ਕਿ ਜੇ ਤੁਸੀਂ ਵੇਖੋਗੇ ਪਿਛਲੇ ਕੁਝ ਮਹੀਨਿਆਂ ਤੋਂ ਪਹਿਲਾਂ akali dal badal ਨੇ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ। ਹਾਲਾਂਕਿ ਇਹਦੇ ਤੇ ਆਪਾਂ ਇੱਕ ਵਾਰੀ ਅੱਗੇ ਵੀ ਗੱਲ ਕੀਤੀ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਮਾਤਾ ਦਾ ਖਤ ਹਾਲੇ ਵੀ ਰਿਕਾਰਡ ਤੇ ਪਿਆ। ਜੇ ਅੱਜ ਦੀ ਪੀੜ੍ਹੀ ਚੜ੍ਹਨੀ ਪੜ੍ਹਨੀ ਚਾਹੇ ਤਾਂ ਪੜ੍ਹ ਸਕਦੀ ਹੈ, ਤਾਂ ਉਹਦੇ 'ਚ ਦੇਖ ਲਿਓ ਕਿ ਉਸ ਟਾਈਮ ਅਕਾਲੀ ਦਲ ਪ੍ਰਤੀ ਉਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀਗਾ ਜਾਂ ਕਿਸ ਤਰ੍ਹਾਂ ਦੀ ਸੋਚ ਸੀਗੀ। ਦੂਜੀ ਚੀਜ਼ ਕਿ ਬਿਲਕੁਲ ਹੋ ਸਕਦਾ ਕਿਉਂਕਿ ਇਹਨਾਂ ਨੇ ਨਾਲ ਹੁਣ ਅਕਾਲੀ ਦਲ ਵਾਲੇ ਕੁਝ ਲੀਡਰਾਂ ਨੇ ਕੁਝ ਲੀਡਰਾਂ ਨੇ ਹਾਲਾਂਕਿ ਮਜੀਠੀਆ ਉਸ ਵੇਲੇ ਤੁਹਾਨੂੰ ਪਤਾ ਕਿ ਉਲਟ ਵੀ ਬੋਲਦੇ ਰਹੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ, ਤਾਂ ਹੁਣ ਇਹਨਾਂ ਲੀਡਰਾਂ ਨੇ ਕੁਝ ਸਮੇਂ ਤੋਂ ਬੰਦੀ ਸਿੰਘਾਂ ਤੋਂ ਇਲਾਵਾ ਐਨ ਐਸ ਏ ਤੇ ਡਿਬਰੂਗੜ੍ਹ ਦਾ ਵੀ ਜ਼ਿਕਰ ਕਰਨਾ ਸ਼ੁਰੂ ਕਰਤਾ ਸੀਗਾ।
ਜੀ।
ਸੋ ਉਸ ਕਮੈਂਟ ਨੂੰ ਮੈਂ ਜੋੜਾਂ ਤੇ ਇਹਦਾ ਮਤਲਬ ਹੈ ਕਿ ਹੋ ਸਕਦਾ ਕਿ ਇਹਨਾਂ ਨੂੰ ਸਾਰੀਆਂ ਗੱਲਾਂ ਦਾ ਅੰਦਰੂਨੀ ਤੌਰ ਤੇ ਪਤਾ ਹੋਵੇ ਜਾਂ ਕਹਿ ਲਓ ਕਿ ਇਕੱਠਿਆਂ ਹੀ ਗੱਲਾਂ ਕੀਤੀਆਂ ਹੋਣ।
ਹਾਂ, ਇਹ ਵੀ ਹੋ ਸਕਦਾ
ਸਿਆਸਤ ਹੈ ਜ਼ਰੂਰ, ਕਿਉਂਕਿ ਉਹ ਕੜੀ ਤਾਂ ਜੁੜਦੀ ਆ ਨਾ। sgpc ਦੇ ਜਿਹੜੇ ਕੁਝ ਹੈਗੇ ਨੇ ਜਿਨ੍ਹਾਂ ਨੇ ਪੈਰਵਾਈ ਕੀਤੀ ਜਾਂ ਕਹਿ ਲਓ ਕਿ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਬਈ। ਚਲੋ ਹੁਣ ਦੂਜੀ ਗੱਲ ਤੇ ਆ ਜਾਈਏ। ਰਾਜਦੇਵ ਸਿੰਘ ਖਾਲਸਾ ਐਕਸ ਐਮਪੀ ਵੀ, ਐਡਵੋਕੇਟ ਵੀ ਆ, ਜਿਨ੍ਹਾਂ ਨੇ ਇਸ ਗੱਲ ਦੀ ਕੱਲ ਕਹਿ ਲਓ ਕਿ ਚਰਚਾ ਸ਼ੁਰੂ ਕੀਤੀ।
ਜੀ।
ਹੁਣ ਉਹਨਾਂ ਦੇ ਨਾਲ ਤੁਸੀਂ ਗੱਲ ਕੀਤੀ ਹੋਏਗੀ, ਮੈਂ ਤੇ ਗੱਲ ਨਹੀਂ ਕਰ ਸਕਿਆ। ਮੈਂ ਬਹੁਤ ਪਹਿਲਾਂ ਇਹਨਾਂ ਦੀ ਇੱਕ ਇੰਟਰਵਿਊ ਕੀਤੀ ਸੀ ਇੱਕ ਰੇਡੀਓ ਵਾਸਤੇ। ਉਸ ਵੇਲੇ ਇਹਨਾਂ ਨੇ ਬੇਅਦਬੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬੰਬਈ ਦੀ ਫੇਰੀ ਸੀਗੀ, ਉਦੋਂ ਕੁਝ ਖੁਲਾਸੇ ਕੀਤੇ ਸਨ ਕਥਿਤ ਤੌਰ ਤੇ।
ਜੀ ਜੀ
ਤਾਂ ਮੈਂ ਉਸ ਵੇਲੇ ਇੰਟਰਵਿਊ ਕੀਤੀ ਸੀ। ਉਸ ਤੋਂ ਬਾਅਦ ਮੈਂ ਅੱਜ ਤੱਕ ਇਹਨਾਂ ਦੇ ਕਦੇ ਰਾਬਤੇ 'ਚ ਨਹੀਂ ਆਇਆ।
ਜੀ
ਲਾਸਟ ਵਾਰੀ ਸ਼ਾਇਦ ਉਹ ਗੱਲ ਜਿਹੜੀ ਹੈ ਕਿਤੇ ਅੱਜ ਤੋਂ ਕੋਈ ਸੱਤ ਅੱਠ ਸਾਲ ਪੁਰਾਣੀ ਹੋਏਗੀ।
ਜੀ ਜੀ ਜੀ।
ਪਰ ਇੰਨਾ ਮੈਨੂੰ ਪਤਾ ਕਿ ਬਾਅਦ 'ਚ ਇਹਨਾਂ ਨੇ ਆਰ ਐਸ ਐਸ ਜੁਆਇਨ ਕਰ ਲਈ ਸੀਗੀ, ਫਿਰ ਇਹਨਾਂ ਦੀ ਘਰ ਵਾਪਸੀ ਹੋਈ ਆ।
ਅੱਛਾ ਜੀ।
ਜ਼ਰੂਰ ਇਹਨਾਂ ਨੇ ਅੱਜ ਪੰਥਕ ਗੱਲਾਂ ਤੁਹਾਡੇ ਨਾਲ ਕੀਤੀਆਂ ਹੋਣਗੀਆਂ,
ਹਾਂ, ਗੱਲਾਂ ਕੀਤੀਆਂ ਨੇ ਕਾਫੀ। ਮੈਂ ਜੇ ਕਹਿੰਦੇ ਹੋ ਤਾਂ ਮੈਂ ਹੁਣੇ ਚਰਚਾ ਕਰ ਦੇਣਾ।
ਪੰਥ ਦੀ ਗੱਲ ਕੀਤੀ ਹੋਏਗੀ। ਹਾਂਜੀ ਹਾਂਜੀ, ਤੁਸੀਂ ਕਰ ਦਿਓ, ਵਿੱਚ ਅਪਡੇਟ ਕਰ ਦਿਓ।
ਹਾਂ, ਤਾਂ ਉਹ ਕਹਿੰਦੇ ਕਿ ਜੀ ਮੈਂ ਕੱਲ ਮਿਲਿਆ ਤੀ ਮਿਲਿਆ ਸੀਗਾ Amritpal singh ਨੂੰ
ਮਿਲਿਆ ਤੀ ਇੱਦਾਂ ਹੀ ਬੋਲੇ ਹੋਣੇ ਉਹ ਸੰਗਰੂਰ ਵਾਲੇ, ਬਰਨਾਲੇ ਵਾਲੇ ਇੱਦਾਂ ਹੀ ਬੋਲਦੇ ਆ।
ਸੰਗਰੂਰ ਵਾਲੇ। ਹਾਂ, ਮੇਰੇ ਦਰਅਸਲ ਉਹ ਫਲੋ ਹੀ ਨਿਕਲ ਗਿਆ ਨਾ।
ਹਾਂਜੀ ਜੀ, ਬਰਨਾਲੇ ਵਾਲੇ ਇੱਦਾਂ ਹੀ ਬੋਲਦੇ ਆ
ਤਾਂ ਉਹ ਕਹਿੰਦੇ ਕਿ ਜੀ ਮੈਂ ਮਿਲਿਆ ਸੀਗਾ ਤੇ ਮੈਂ ਉਹਨਾਂ ਨੂੰ ਦੱਸਿਆ ਉੱਥੇ ਕਿ ਬਾਈ ਉੱਥੇ ਆਵਾਜ਼ ਚੱਲਦੀ ਪਈ ਆ ਪੰਥ ਦੀ ਆ, ਕਹਿ ਲਓ ਕੁਛ ਸੰਗਤ ਦੀ ਆਵਾਜ਼ ਚੱਲਦੀ ਪਈ ਆ, ਜੋ ਵੀ ਉਹਨਾਂ ਨੇ ਆਪਣੀ ਗੱਲ ਦੱਸੀ।
ਜੀ।
ਤੇ ਉਹ ਕਹਿੰਦੇ ਕਿ ਬਈ ਅੱਗੋਂ ਅੰਮ੍ਰਿਤਪਾਲ ਸਿੰਘ ਦਾ ਜਵਾਬ ਇਹ ਸੀ, ਕਹਿੰਦੇ ਕਿ ਬਈ ਮੈਂ ਵੀ ਸੋਚ ਰਿਹਾ ਇਲੈਕਸ਼ਨ ਲੜਨ ਦੀ।
ਅੱਛਾ ਜੀ, ਵੀ ਅੰਮ੍ਰਿਤਪਾਲ ਸਿੰਘ ਨੇ ਆਪਦਾ ਵੀ ਇਰਾਦਾ ਜ਼ਾਹਰ ਕਰ ਦਿੱਤਾ ਕਿ ਮੇਰੀ ਤੇ ਆਪ ਸੋਚ ਆ
ਠੀਕ ਹੈ, ਜੋ ਹਾਂ ਹਾਂ। ਤਾਂ ਦੂਜੀ ਗੱਲ ਉਹ ਕਹਿੰਦੇ ਕਿ ਬਾਈ ਫੇਰ ਆਪਾਂ ਜੇ ਮੰਨ ਲਓ ਫਰਜ਼ ਕਰੋ ਬਾਹਰ ਆਉਣਾ, ਲੜਾਈ ਲੰਬੀ ਆ, ਆਪਾਂ ਨੂੰ ਇਧਰਲੇ ਪਾਸੇ ਜਾਣਾ ਹੀ ਪੈਣਾ, ਸਿਆਸਤ ਦੇ ਵਿੱਚ ਜਾਣਾ ਹੀ ਪੈਣਾ ਗਾ।
ਸਿਆਸਤ ਦੇ ਵਿੱਚ।
ਤਾਂ ਕਹਿੰਦੇ ਕਿ ਇਸ ਤਰੀਕੇ ਨਾਲ ਉਹਨਾਂ ਦਾ ਮਨ ਜਿਹੜਾ ਬਣਿਆ ਤੇ ਇਹ ਗੱਲ ਮੈਂ ਰੱਖ ਦਿੱਤੀ ਆ। ਤੇ ਮੈਂ ਕਿਹਾ ਜੀ ਫਿਰ ਵੀ ਦੂਜੇ ਪਾਸੇ ਤੋਂ ਵੀ ਤੁਸੀਂ ਸੰਵਿਧਾਨ ਦੇ ਵਿੱਚ ਯਕੀਨ ਕਰੋਗੇ, ਕਿਉਂਕਿ ਭਾਈ ਸਾਹਿਬ ਤਾਂ ਕਹਿੰਦੇ ਸੀ ਇੱਥੇ ਕਿ ਬਾਈ ਨਹੀਂ।
ਹਾਂ, ਸਹੁੰ ਤਾਂ ਫਿਰ ਜੇ ਕੱਲ੍ਹ ਕੱਲ੍ਹ ਨੂੰ ਐਮ ਪੀ ਬਣੋਗੇ ਤਾਂ ਉਹ ਉਸੇ ਤਹਿਤ ਹੀ ਚੁੱਕਣੀ ਪਊ।
ਹਾਂ, ਉਹ ਕਹਿੰਦੇ ਕਿ ਬਾਈ ਸਹੁੰ ਚੁੱਕਾਂਗੇ। ਫਿਰ ਉਹਨਾਂ ਨੇ ਐਗਜ਼ਾਮਪਲਸ ਦਿੱਤੀਆਂ, ਮਾਨ ਸਾਹਿਬ ਦੀ ਐਗਜ਼ਾਮਪਲ ਦੇ ਦਿੱਤੀ।
ਹਾਂਜੀ ਹਾਂਜੀ, ਉਹ ਚੱਲਦਾ ਇਹਨਾਂ ਦਾ ਜਿਹੜੀ ਵੱਖਵਾਦੀ ਵਿਚਾਰਧਾਰਾ ਹੈ, ਉਹ ਕਹਿੰਦੇ ਆ ਕਿ ਬਸ ਠੀਕ ਹੈ, ਉਹ ਵਿਚਾਰਧਾਰਾ ਸਾਡੀ ਰਹੂਗੀ, ਬਾਕੀ ਇੱਧਰੋਂ ਜਿਵੇਂ ਸੌਰ ਦਾ ਕੰਮ ਬਈ ਸੌਰੂਗਾ ਸਾਡਾ, ਚੱਲਣ ਦਿਓ।
ਹਾਂ ਹਾਂ। ਦੂਜੀ ਗੱਲ ਉਹ ਕਹਿੰਦੇ ਕਿ ਬਾਈ ਬਾਈਕਾਟ ਇਤਿਹਾਸ ਦੇ ਵਿੱਚ ਪਹਿਲਾਂ ਵੀ ਹੋਇਆ, ਪਰ ਬਾਈਕਾਟ ਨਾਲ ਕੋਈ ਗੱਲ ਹੀ ਨਹੀਂ ਬਣੀ।
ਅਕਾਲੀਆਂ ਵਾਲਾ ਬਾਈਕਾਟ
ਹਾਂਜੀ, ਤਾਂ ਕਹਿੰਦੇ ਕਿ ਉਹਦੇ ਨਾਲ ਗੱਲ ਨਹੀਂ ਬਣੀ, ਗੱਲ ਤਾਂ ਇਦਾਂ ਹੀ ਬਣ ਸਕਦੀ ਹੈ ਜੇ ਅਸੀਂ ਚੋਣ ਲੜਦੇ ਹਾਂ, ਕਹਿੰਦੇ ਕਿ
ਨਹੀਂ। ਦੇਖੋ, ਚਲੋ ਇਹਨਾਂ ਵੱਲੋਂ ਤੇ ਪੁਸ਼ਟੀ ਹੋ ਗਈ ਆ।
ਜੀ।
ਜਦੋਂ ਤੱਕ ਘਰ ਵਾਲੇ ਪੁਸ਼ਟੀ ਨਹੀਂ ਕਰਦੇ ਮਾਨ ਸਾਹਿਬ, ਮੇਰੇ ਖਿਆਲ ਦੇ ਨਾਲ ਇਹ ਜ਼ਿਆਦਾ ਚਰਚਾ ਅਸੀਂ ਨਾ ਹੀ ਖਿਲਾਰੀਏ ਤੇ ਬਿਹਤਰ ਆ।
ਪਰ ਮੈਂ ਉਹਨਾਂ ਨੂੰ ਪੁੱਛਿਆ ਜ਼ਰੂਰ ਸੀ, ਮੈਂ ਕਿਹਾ ਜੀ ਫੈਮਿਲੀ ਤਾਂ ਇਦਾਂ ਕਹਿੰਦੀ ਪਈ ਆ।
ਕਿਉਂ? ਹਾਂਜੀ,
ਉਹ ਕਹਿੰਦੇ ਜੀ ਕਿ ਪੰਥ ਆ ਜਿਹੜਾ, ਸੰਗਤ ਆ, ਉਹ ਵੀ ਤਾਂ ਪਰਿਵਾਰ ਹੀ ਉਹਨਾਂ ਦਾ ਸਾਰਾ। ਕਹਿੰਦੇ ਮੈਂ ਕਿਹਾ ਚਲੋ ਠੀਕ
ਇਹ ਵੀ ਗੱਲ ਠੀਕ ਆ, ਪਰ ਪੰਥ ਕੀ ਰਾਜਦੇਵ ਸਿੰਘ ਖਾਲਸਾ ਜਿਹੜੇ ਉਹ ਇਕੱਲੇ ਹੀ ਹੈ? ਸਲਾਹ ਮਸ਼ਵਰਾ ਕਿਸ ਨਾਲ ਕੀਤਾ ਹੋਵੇਗਾ ਉਹ ਤਾਂ ਉਹਨਾਂ ਨੂੰ ਪਤਾ ਹੈ, ਮੈਨੂੰ ਨਹੀਂ ਪਤਾ।
ਜੀ। ਹਾਂ, ਕੀ ਜਥੇਬੰਦੀ ਨਾਲ ਕੀਤਾ ਜਾਂ ਜਿਹੜੇ ਜਥੇਬੰਦੀ ਦੇ ਘੱਟੋ ਘੱਟ ਜਿਹੜੇ
ਹਾਂਜੀ, ਕਿਉਂਕਿ ਬਿਲਕੁਲ ਇਹਨਾਂ ਦਾ ਨੈਟਵਰਕ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਬਰਦਸਤ ਸੀਗਾ ਜਥੇਬੰਦਕ ਤੌਰ ਤੇ।
ਜੀ
ਤਾਂ ਕੀ ਸਾਰਾ ਸਲਾਹ ਮਸ਼ਵਰਾ ਹੋਇਆ, ਦੂਜੀਆਂ ਜਥੇਬੰਦੀਆਂ ਨਾਲ ਕੋਈ ਤਾਲਮੇਲ ਹੋਇਆ? ਪਰ ਚਲੋ ਇਹ ਇੱਕ ਹੁਣ ਕਾਲਪਨਿਕ ਗੱਲ ਆ ਕਿ ਜੇ ਮੰਨ ਲਓ ਅੰਮ੍ਰਿਤਪਾਲ ਸਿੰਘ ਉੱਥੇ ਪਿੜ ਦੇ ਵਿੱਚ ਨਿੱਤਰ ਜਾਂਦਾ ਤਾਂ ਮਾਮਲਾ ਬਹੁਤ ਕਹਿ ਲਓ ਕਿ ਟੇਢਾ ਹੋ ਜਾਏਗਾ।
ਜੀ, ਫਰਜ਼ ਕਰੋ ਜੀ,
ਯਾਨੀ ਜੋ ਸਮੀਕਰਨ ਦੇ ਪੱਖੋਂ ਮੈਂ ਕਹਿ ਰਿਹਾ ਵਾਂ, ਖਾਸ ਤੌਰ ਤੇ ਜੇ ਸ੍ਰੀ khadur sahib ਤੋਂ ਮਤਲਬ ਕਿ ਉਹ ਆਉਂਦੇ ਨੇ ਯਾਨੀ ਅੰਮ੍ਰਿਤਪਾਲ ਸਿੰਘ ਦੀ ਟੀਮ ਜੇ ਉੱਥੇ ਆ ਕੇ ਮੈਦਾਨ 'ਚ ਖੜ੍ਹ ਜਾਂਦੀ ਆ, ਇਹ ਸਾਰੇ ਉੱਥੇ ਆ ਜਾਂਦੇ ਆ, ਤੇ ਮਾਮਲਾ ਸਮੀਕਰਨ ਦੇ ਪੱਖੋਂ ਬੜਾ ਟੇਢਾ ਹੋ ਜਾਏਗਾ।
ਜੀ, ਜੀ।
ਅਕਾਲੀ ਦਲ ਦੀ ਸੋਚ ਜਾਂ ਕੋਸ਼ਿਸ਼, ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਅਕਾਲੀ ਦਲ ਨੇ ਉਹ ਟਿਕਟ ਹੋਲਡ ਕੀਤੀ ਆ ਨਾ, ਆਪਾਂ ਮਜੀਠੀਆ ਬਾਰੇ ਸੋਚ ਰਹੇ ਸੀਗੇ ਕਿ ਮਜੀਠੀਆ ਸ਼ਾਇਦ ਲੜ ਸਕਦਾ, ਜਾਂ ਇਹਨਾਂ ਨੇ ਸੋਚਿਆ ਹੋਵੇ ਕਿ ਪ੍ਰਚਾਰ ਬਈ ਸਾਰੇ ਪੰਜਾਬ 'ਚ ਕਰਵਾਉਣਾ ਹੈ।
ਜੀ।
ਤਾਂ ਹੁਣ ਅੰਦਰ ਦੀਆਂ ਖਬਰਾਂ ਇਹ ਨੇ ਕਿ ਰੁਚੀ ਨਹੀਂ ਲੈ ਲੈ ਰਹੇ, ਅੰਦਰ ਦੀਆਂ ਖਬਰਾਂ ਨੇ ਇਹ
ਅੱਛਾ ਜੀ। ਭਾਵ ਕਿ ਜੋ ਹੁਣ ਤੱਕ ਦੀ ਜਾਣਕਾਰੀ ਪਹਿਲਾਂ ਸੀ, ਸਥਿਤੀ ਕੁਝ ਹੋਰ, ਹੁਣ ਬਦਲ ਗਈ ਹੈ।
ਵੀ ਮਤਲਬ ਕਿ ਰੁਚੀ ਵੀ ਨਹੀਂ ਸੀ। ਕੁਛ ਲੀਡਰ ਹੋਰ ਜਿਹੜੇ ਸੀਗੇ ਉਹਨਾਂ ਨੂੰ ਵੀ ਬਦਲ ਦੇ ਤੌਰ ਤੇ ਪੁੱਛਿਆ ਗਿਆ। ਤਾਂ ਕਹਿਣ ਦਾ ਮਤਲਬ ਹੈ ਕਿ ਹੋ ਸਕਦਾ ਕਿ ਅਗਾਊ ਕੋਈ ਨਾ ਕੋਈ ਇਸ ਤਰ੍ਹਾਂ ਦੀ ਚਰਚਾ ਜਾਂ ਕਹਿ ਲਓ ਕਿ ਇਸ ਤਰ੍ਹਾਂ ਦੀ ਕੋਈ ਵਿਉਂਤ ਜਿਹੜੀ ਆ ਉਹ ਚੱਲ ਰਹੀ ਹੋਵੇ। ਹੁਣ ਇਹੋ ਆ ਕਿ ਜੇਕਰ ਜੇਕਰ ਲਾ ਰਿਹਾ ਮੈਂ, ਘਰ ਵਾਲੇ ਪੁਸ਼ਟੀ ਕਰਨਗੇ, ਉਸ ਤੋਂ ਬਾਅਦ ਹੀ ਅਸਲ ਗੱਲ ਦਾ ਪਤਾ ਲੱਗੂ ਜਾਂ ਨਿਤਾਰਾ ਹੋਊ। ਪਰ ਜੇਕਰ ਇਸ ਤਰ੍ਹਾਂ ਆਜ਼ਾਦ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਆ ਜਾਂਦਾ ਤਾਂ ਸਮੀਕਰਨ ਦੇ ਪੱਖੋਂ ਕੰਮ ਟੇਢਾ ਹੋ ਜਾਊਗਾ। ਮੈਂ ਇੱਕ ਮਿਸਾਲ ਦੇਣਾ ਤੁਹਾਨੂੰ ਅੱਜ।
ਜੀ।
ਮੈਨੂੰ ਮਾਝੇ ਤੋਂ ਫੋਨ ਆਇਆ, ਦੁਬਈ 'ਚ ਰਹਿੰਦੇ ਨੇ ਉਹ ਵੀਰ, ਤੇ ਉਹਨਾਂ ਨੇ ਚਲੋ ਗੱਲ ਕੀਤੀ ਮੇਰੇ ਨਾਲ। ਗੱਲ ਕਰਦਿਆਂ ਕਰਦਿਆਂ ਮੈਂ ਹੁਣ ਆਪਣੀ ਆਦਤ ਹੁੰਦੀ ਹੈ ਵੀ ਹਾਂ ਜੀ ਚਲੋ ਭਾਜੀ ਤੁਹਾਡੇ ਇੱਧਰ ਵੋਟਾਂ ਵਾਟਾਂ ਦਾ ਕੀ ਹਿਸਾਬ ਕਿਤਾਬ ਆ? ਉਹ ਕਹਿੰਦੇ ਜੀ ਇੱਥੇ ਤਾਂ ਬਸ ਸਾਰੇ ਮਾਯੂਸ ਜਿਹੇ ਹੋ ਕੇ ਬੈਠੇ ਆ ਸਾਰੇ ਪਾਸੇ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਆਮ ਆਦਮੀ ਪਾਰਟੀ ਵਾਲੇ, ਲੋਕ ਚੁੱਪ ਜੇ ਹੋ ਗਏ ਆ, ਚੁੱਪ ਜੇ ਹੋ ਗਏ ਆ ਵੀ ਬਿਲਕੁਲ ਉੱਕਾ ਹੀ ਨਾ ਹੁੰਦੇ ਹੀ ਨਹੀਂ, ਜਿਵੇਂ ਮਾਝੇ ਵਾਲਿਆਂ ਦੀ ਭਾਸ਼ਾ ਹੁੰਦੀ। ਤੇ ਮੈਂ ਆਖਿਆ ਜੀ ਜੇ ਭਾਊ ਆ ਜਾਵੇ ਫੇਰ? ਇੱਕਦਮ ਆਵਾਜ਼ ਦੇ ਵਿੱਚ ਗੜਕ ਆ ਗਈ।
ਅੱਛਾ ਜੀ।
ਉਹਨਾਂ ਦਾ ਮਤਲਬ ਕਹਿੰਦੇ ਫਿਰ ਤਾਂ ਮੈਂ ਵੀ ਪਾਉਣੀ ਆ।
ਅੱਛਾ, ਮਾਹੌਲ ਹੀ ਬਦਲ ਗਿਆ ਸਾਰਾ ਹੀ ਗੱਲਬਾਤ ਦਾ।
ਮਤਲਬ ਕਿ ਹਾਂ ਜੀ ਹਾਂ ਜੀ, ਉਹ ਗੱਲ ਉਹਨਾਂ ਨੇ ਇਸ ਢੰਗ ਨਾਲ ਕੀਤੀ ਕਿ ਜੇ ਅੰਮ੍ਰਿਤਪਾਲ ਸਿੰਘ ਆਉਂਦਾ ਹੈ ਨਾ ਤਾਂ ਬਾਈ ਫੇਰ ਖੁੱਲ੍ਹ ਕੇ ਲੋਕ ਤੁਰ ਪੈਣਗੇ।
ਜੀ ਜੀ।
ਮਤਲਬ ਕਿ ਆਉਣ ਤੋਂ ਪਹਿਲਾਂ ਜਾਂ ਪੁਸ਼ਟੀ ਹੋਣ ਤੋਂ ਹੀ ਪਹਿਲਾਂ ਇੱਕ ਨੌਜਵਾਨ ਜਿਹੜਾ ਦੁਬਈ 'ਚ ਕਹਿ ਲਓ ਕਿ ਕਿਰਤ ਕਰਦਾ ਹੈ, ਮਾਝੇ ਦੇ ਕਿਸੇ ਪਿੰਡ ਤੋਂ ਹੈ, ਉਹ ਬੰਦਾ ਕਹਿੰਦਾ ਫਿਰ ਤਾਂ ਮੈਂ ਆਪ ਸਪੋਰਟ 'ਚ ਆ ਜਾਣਾ। ਇਹਦਾ ਮਤਲਬ ਇਹ ਆ ਕਿ ਇਸ ਤਰ੍ਹਾਂ ਦੀ ਹਿੱਲ-ਜੁਲ ਜਿਹੜੀ ਆ ਉਹ ਸੁਭਾਵਿਕ ਹੈ। ਇਹ ਤੇ ਇੱਕ ਜਿੱਦਾਂ ਮੈਂ ਕਹਿ ਲਿਆ ਨਾ ਕਿ ਕਿ ਕੋਈ ਇਲੈਕਸ਼ਨ ਨਾਲ ਜੁੜੀ ਗੱਲਬਾਤ ਨਹੀਂ ਸੀ ਹੋ ਰਹੀ, ਉਹ ਪਰਸਨਲ ਸਾਡੀ ਹੋ ਰਹੀ ਸੀ, ਕੋਈ ਉਹਨਾਂ ਦੀ ਆਪਣੀ ਕੋਈ ਪਰਸਨਲ ਕਹਾਣੀ ਸੀਗੀ, ਉਹ ਦੱਸ ਰਹੇ ਸਨ।
ਜੀ।
ਤੇ ਉਹ ਤੇ ਮੈਂ ਗੱਲ ਵੀ ਉਸ ਇਲਾਕੇ ਦੀ ਛੇੜ ਲਈ, ਤਾਂ ਨਾਲ ਦੀ ਨਾਲ ਇੱਧਰਲੇ ਪਾਸੇ ਗੱਲ ਹੋ ਗਈ। ਮੈਂ ਉਹਨਾਂ ਨੂੰ ਦੂਸਰਾ ਇੱਕ ਸਵਾਲ ਕੀਤਾ, ਮੈਂ ਕਿਹਾ ਜੀ ਜੇ akali dal badal ਵਾਲੇ ਸਪੋਰਟ ਕਰਦੇ ਆ, ਫਰਜ਼ ਕਰੋ ਕਿ ਉਹ ਸਮਰਥਨ ਦੇ ਦਿੰਦੇ ਆ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤਾਂ ਉਹ ਕਹਿੰਦੇ ਕਿ ਬਈ ਫਿਰ ਤਾਂ ਬੱਲੇ ਬੱਲੇ ਆ, akali dal badal ਦਾ ਧੰਨਵਾਦ ਹੋਊਗਾ। ਮੈਂ ਕਿਹਾ ਜੀ ਬਸ ਇਹੀ akali dal badal ਫਿਰ ਚਾਹੇਗਾ, ਇੱਕ ਹਲਕੇ 'ਚ ਉਹ ਬਚ ਵੀ ਜਾਣਗੇ, ਉਮੀਦਵਾਰ ਵੀ ਨਹੀਂ ਦੇਣਗੇ, ਤੇ ਬਾਕੀ ਬਾਰਾਂ 'ਚ ਉਹ ਫਿਰ ਖੁੱਲ੍ਹੇ ਜਾ ਸਕਦੇ ਆ। ਨਾ ਤਾਂ ਪ੍ਰੋ ਖਾਲਿਸਤਾਨੀ ਵਿਰੋਧ ਕਰੇ ਫਿਰ, ਨਾ ਕੋਈ ਜਿਹੜੀ ਪੰਥਕ ਰਾਜਨੀਤੀ ਦੀ ਵਿਚਾਰਕ ਵਿਰੋਧਤਾ ਹੈ ਫਿਰ ਨਾ ਉਹ ਆੜੇ ਆਏਗੀ।
ਜੀ, ਨਾ ਉਹ ਸਵਾਲ ਹੋਣਗੇ ਆਲਮੋਸਟ।
ਜੋ ਪਿਛਲੀਆਂ ਜੋ ਪਿਛਲੀਆਂ ਹਾਂਜੀ ਜੋ ਪਿਛਲੀਆਂ ਕੁਝ ਵੀ ਨਾਕਾਮੀਆਂ ਜਾਂ ਕਹਿ ਲਓ ਕਿ ਕੁਝ ਵੀ ਪ੍ਰਸ਼ਾਸਕੀ ਜਿਹੜੀਆਂ ਗਲਤੀਆਂ ਜਿਨ੍ਹਾਂ ਦਾ ਜ਼ਿਕਰ ਅਕਸਰ ਸੁਖਬੀਰ ਸਿੰਘ ਬਾਦਲ ਹੁਣ ਕਰਦੇ ਆ, ਕਿ ਫਿਰ ਨਾ ਹੀ ਇਹਨਾਂ ਤੇ ਕੋਈ ਸਵਾਲ ਹੋਣਗੇ, ਖਾਸ ਤੌਰ ਤੇ ਇੱਕ ਪੰਥਕ ਧਿਰ ਵੱਲੋਂ ਤਾਂ ਘੱਟੋ ਘੱਟ। ਤਾਂ ਫਿਰ ਮੈਂ ਕਿਹਾ ਜੀ ਨਤੀਜੇ ਤੋਂ ਪਹਿਲਾਂ ਇੱਕ ਨਤੀਜਾ ਤਾਂ ਨਿਕਲਦਾ ਹੀ ਹੈ। ਸੋ ਸਾਡੀ ਚਰਚਾ ਇੱਥੇ ਜਾ ਕੇ ਖਤਮ ਹੋ ਗਈ, ਬਾਕੀ ਹੁਣ ਚਰਚਾ ਸ਼ੁਰੂ ਹੋਏਗੀ ਜਿਸ ਦਿਨ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਪੁਸ਼ਟੀ ਹੋ ਜਾਏਗੀ ਕਿ ਹਾਂ ਬਈ ਅਸੀਂ ਆਜ਼ਾਦ ਲੜਾਂਗੇ। ਵੈਸੇ ਬੀਬੀ ਖਾਲੜਾ ਪਿਛਲੀ ਵਾਰ ਲੜੇ ਸਨ, ਬੜੀ ਵੱਡੀ ਲੜਾਈ ਹੋ ਗਈ ਸੀਗੀ, ਪਰ ਮੇਰਾ ਮੰਨਣਾ ਹੈ ਕਿ ਜੇਕਰ ਉਹ ਆਜ਼ਾਦ ਨਿੱਤਰਦੇ ਨਾ ਮੈਦਾਨ ਦੇ ਵਿੱਚ ਤਾਂ ਸ਼ਾਇਦ ਸ਼ਾਇਦ ਉਸ ਵੇਲੇ ਵੀ ਰਿਜ਼ਲਟ ਜਿਹੜਾ ਹੈ ਤੁਹਾਨੂੰ ਇੱਕ ਵੱਖਰਾ ਮਿਲਦਾ, ਕਿਉਂਕਿ ਉਸ ਵੇਲੇ ਸੁਖਪਾਲ ਖਹਿਰਾ ਸ਼ਾਇਦ ਉਹਨਾਂ ਦੀ ਟੀਮ ਵੱਲੋਂ ਆਏ ਸਨ, ਉਹ ਉਹਨਾਂ ਦੇ ਗਰੁੱਪ ਵੱਲੋਂ ਆ ਗਏ ਸਨ। ਤਾਂ ਕੁਝ ਚੀਜ਼ਾਂ ਜਿਹੜੀਆਂ ਨਾ ਫਿਰ ਤੁਹਾਨੂੰ ਪਤਾ ਹੀ ਆ ਰਾਜਸੀ ਤੌਰ ਤੇ ਫਿਰ ਉਹ ਠੀਕ ਨਹੀਂ ਜਾਂਦੀਆਂ ਵੇਲੇ ਦੇ ਅਨੁਸਾਰ।
ਜੀ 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 ਜੀ
ਪਰ ਜੇ ਆਜ਼ਾਦ ਲੜਦੇ ਬੀਬੀ ਜੀ, ਸ਼ਾਇਦ ਉੱਥੇ ਵੀ ਰਿਜ਼ਲਟ ਉਸ ਵੇਲੇ ਤੁਹਾਨੂੰ ਬੜਾ ਕਹਿ ਲਓ ਕਿ ਐ ਹੈਰਾਨ ਕਰਨ ਵਾਲਾ ਮਿਲ ਜਾਂਦਾ
ਜੀ, ਸ਼ਾਇਦ ਕੋਈ ਰਿਜ਼ਲਟ ਹੋਰ ਹੁੰਦਾ ਜੇ ਬਾਈ ਚਾਂਸ ਆਜ਼ਾਦ ਲੜਦੇ।
ਜੀ, ਮੇਰਾ ਮੰਨਣਾ ਹੈ। ਬਾਕੀ ਹੋ ਸਕਦਾ ਮੈਂ ਗਲਤ ਵੀ ਹੋਵਾਂ।
ਜੀ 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 ਇਧਰਲੇ ਪਾਸੇ ਕਮੈਂਟ ਵੀ ਆਉਂਦੇ ਪਏ ਆ। ਇੱਕ ਵੀਰ ਦਾ ਉੱਪਰਲੇ ਪਾਸੇ ਕਮੈਂਟ ਸੀਗਾ, ਕਹਿੰਦੇ ਜੀ ਕਿ ਮੈਂ ਡੇਢ ਸੌ ਘਰਾਂ ਦੇ ਵਿੱਚ ਆ ਕੇ ਗੱਲ ਕੀਤੀ ਹੈ। ਕਹਿੰਦੇ ਇੱਕ ਵੀਰ ਕਹਿੰਦੇ ਨੱਬੇ ਘਰ ਕਹਿੰਦੇ ਕਿ ਜੀ ਭਾਊ ਨੂੰ ਵੋਟ ਪਾਉਣ ਨੂੰ ਤਿਆਰ ਆ ਜੀ, ਜੱਟ ਆਪਣਾ ਧਾਲੀਵਾਲ ਜੀ ਕਹਿੰਦੇ ਪਏ ਆ ਜੀ। ਕਹਿੰਦੇ ਕਿ ਇਸ ਦਾ ਮਤਲਬ ਇਹ ਹੈ ਕਿ
ਇਹ ਵੇਵ ਬਣ ਜਾਂਦੀ ਹੁੰਦੀ ਆ ਨਾ ਇਸ ਤਰ੍ਹਾਂ ਹਮਦਰਦੀ ਜਿਹੜੀ ਆ, ਕਿਉਂਕਿ ਉਹ ਇਲਾਕਾ ਵੀ ਪੰਥਕ ਹੈ ਨਾ।
ਜੀ
ਦੇਖੋ ਇਹ ਵੀ ਚੀਜ਼ ਆ, ਜੇ ਉਹ ਕਿਤੇ ਨਾ ਕਿਤੇ ਇਸ ਚੀਜ਼ ਤੇ ਵਰਕਆਊਟ ਕਰ ਰਹੇ ਆ ਤਾਂ ਉਹ ਸੀਟ ਵੀ ਚੁਣ ਰਹੇ ਆ ਨਾ, ਇਹ ਵੀ ਦੇਖੋ ਸੀਟ ਵੀ ਉਹੀ ਚੁਣ ਰਹੇ ਆ।
ਹਾਂ, ਸਭ ਸਭ ਤੋਂ ਵੱਡੀ ਗੱਲ ਤਾਂ ਸੀਟ ਦੀ ਹੈ ਨਾ, ਕਿਉਂਕਿ ਰੌਲਾ ਸਾਰਾ ਸੀਟ ਦਾ ਮਸਲਾ ਹੀ ਆ ਕੇ ਹੋ ਜਾਂਦਾ ਨਾ।
ਹਾਂਜੀ, ਅੰਮ੍ਰਿਤਸਰ ਦੇ ਵਿੱਚ ਪ੍ਰੋਬਲਮ ਪਤਾ ਕੀ ਹੈ? ਤੁਹਾਡੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਅੰਮ੍ਰਿਤਸਰ ਕਿਉਂ ਨਹੀਂ?
ਜੀ
ਅੰਮ੍ਰਿਤਸਰ ਖੁਦ ਇੱਕ ਸ਼ਹਿਰ ਹੈ ਜਿਹਦੇ ਵਿੱਚ ਕਈ ਅਗਾਂਹ ਵਿਧਾਨ ਸਭਾ ਹਲਕੇ ਆ ਜਿਨ੍ਹਾਂ ਦੇ ਵਿੱਚ ਸ਼ਹਿਰੀ ਜਾਂ ਹਿੰਦੂ ਵੋਟ ਹੈ।
ਜੀ
ਠੀਕ ਹੈ ਨਾ ਸਰ?
ਜੀ
ਅਨੰਦਪੁਰ ਸਾਹਿਬ ਕਿਉਂ ਨਹੀਂ? ਖਾਲਸੇ ਦੀ ਧਰਤੀ ਆਪਾਂ ਕਹਿੰਦੇ ਹਾਂ, ਉੱਥੇ ਵੀ ਕਾਰਨ ਇਹੋ ਹੈ ਕਿ ਹਿੰਦੂ ਵੋਟ ਜਿਹੜੀ ਉਹ ਜ਼ਿਆਦਾ ਹੈ। ਸੋ ਇਹ ਚੀਜ਼ਾਂ ਹੁੰਦੀਆਂ ਨੇ ਜਦੋਂ ਇੱਦਾਂ ਕੰਮ ਕੀਤਾ ਜਾਂਦਾ। ਇਹ ਨਾ ਸਮਝੋ ਤੁਸੀਂ ਕਿ ਰਾਜਦੇਵ ਸਿੰਘ ਖਾਲਸਾ ਗਿਆ ਤੇ ਉਹਨੇ ਆਖਿਆ ਹਾਂਜੀ ਭਾਊ ਜੀ ਇਲੈਕਸ਼ਨ ਲੜੀਏ, ਉਹ ਕਹੇ ਹਾਂ ਹਾਂ, ਐਸਾ ਨਹੀਂ ਹੁੰਦਾ। ਅਰੇ ਸਾਨੂੰ ਵੀ ਕੋਈ ਦਸ ਬਾਰਾਂ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ ਇਸੇ ਖੇਤਰ 'ਚ। ਇਹ ਚੀਜ਼ਾਂ ਬਹੁਤ ਪਿੱਛੇ ਤੋਂ ਚੱਲਦੀਆਂ ਹੁੰਦੀਆਂ, ਇਹਦੇ 'ਤੇ ਬਹੁਤ ਗਹੀਨ ਗੰਭੀਰ ਵਿਚਾਰ ਚਰਚਾ ਹੁੰਦੀ ਆ, ਫਿਰ ਉਸ ਤੋਂ ਬਾਅਦ ਜਥੇਬੰਦਕ ਤੌਰ 'ਤੇ ਸਾਰੀਆਂ ਚੀਜ਼ਾਂ ਵਿਚਾਰ ਕੇ ਅੱਗੇ ਵਧਿਆ ਜਾਂਦਾ।
ਜੀ ਗੱਲ ਬਿਲਕੁਲ ਠੀਕ ਆ। ਸਰਬਜੀਤ ਸਿੰਘ ਇਹ ਕਹਿੰਦੇ ਪਏ ਜੀ ਕਿ ਉਹਨਾਂ ਨੂੰ ਹਮਦਰਦੀ ਮਿਲੇਗੀ, ਕਹਿੰਦੇ ਕਿ ਪੰਥਕ ਹਮਦਰਦੀ ਮਿਲੇਗੀ, ਇਸ ਦੇ ਚੱਕਰ ਦੇ ਵਿੱਚ ਨੌਜਵਾਨਾਂ ਦੀ ਵੋਟ ਵੀ ਉਹਨਾਂ ਨੂੰ ਮਿਲੇਗੀ। ਤਾਂ ਇਹ ਗੱਲ ਵੀ ਠੀਕ ਹੈ ਬਿਲਕੁਲ ਮਿੰਟੂ ਜੀ, ਉਹਨਾਂ ਨੇ khadur sahib ਦਾ ਹੀ ਮੈਨੂੰ ਆਖਿਆ, ਕਹਿੰਦੇ ਜੀ ਉੱਥੋਂ ਇਲੈਕਸ਼ਨ ਲੜਾਂਗੇ, ਕਿਸੇ ਹੋਰ ਸੀਟ ਤੋਂ ਨਹੀਂ।
ਮੇਰਾ ਮੰਨਣਾ ਵੀ ਇਹੋ ਆ ਕਿ khadur sahib
ਪਾਰਟਿਕੂਲਰ ਉਹਨਾਂ ਨੇ ਇਹ ਚੀਜ਼ ਦਾ ਵੀ ਨਾਲ ਆਪਾਂ ਨੂੰ ਦੱਸੀ ਚੀਜ਼ ਇਹ ਗੱਲ। ਤੇ ਦੂਜੀ ਗੱਲ ਇਹ ਕਿ
ਜੀ, khadur sahib ਹੀ ਲੱਗਦਾ ਕਿ khadur sahib ਤੋਂ ਹੀ ਜੇ ਲੜੇ ਤਾਂ khadur sahib ਤੋਂ ਹੀ ਇਹ ਲੜਨਗੇ।
ਹਾਂ ਜੀ, ਦੂਜੀ ਗੱਲ ਇਹ ਹੈ ਕਿ ਉਹ ਕੱਲ੍ਹ ਮਿਲੇ, ਭਾਵ ਕਿ ਬੁੱਧਵਾਰ ਨੂੰ ਮਿਲੇ, ਹਾਲੇ ਉਹ ਇੱਥੇ ਪੰਜਾਬ ਹੀ ਨਹੀਂ ਪਹੁੰਚੇ, ਉਸ ਤੋਂ ਪਹਿਲਾਂ ਹੀ
ਹਾਂਜੀ, ਅਜੇ ਆ ਰਹੇ ਨੇ, ਤਾਂ ਉਹ ਸੀਟ ਦਾ ਤੁਹਾਨੂੰ ਕਨਫਰਮ ਕਰ ਰਹੇ ਆ। ਤਾਂ ਫਿਰ ਫਿਰ ਤੁਸੀਂ ਸੋਚ ਸਕਦੇ ਹੋ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਘੰਟੇ ਦੋ ਘੰਟੇ ਦੇ ਵਿੱਚ ਹੀ ਡਿਸਕਸ ਹੋ ਗਈਆਂ ਤੇ ਸਭ ਕੁਝ ਹੋ ਗਿਆ।
ਕਨਫਰਮ ਕਰ ਦਿੱਤਾ। ਤੇ ਤੇ ਡਿਬਰੂਗੜ੍ਹ ਤੋਂ ਮੈਨੂੰ ਲੱਗਦਾ ਕੋਈ ਪ੍ਰੈਸ ਕਾਨਫਰੰਸ ਕਰਨ, ਮੈਨੂੰ ਤਾਂ ਨਹੀਂ ਲੱਗਦਾ ਚਾਰ ਦਿਨਾਂ ਤੋਂ ਪਹਿਲਾਂ ਪੰਜਾਬ ਪਹੁੰਚ ਜੂ। ਪੰਜਾਬੀ ਮੀਡੀਆ 'ਚ ਗੱਲ ਕਰ ਲਈਏ ਆਪਾਂ, ਬਹੁਤ ਔਖਾ ਮਿੰਟੂ ਜੀ ਸਾਰੇ ਮੀਡੀਆ 'ਚ।
ਜੀ, ਤਾਂ ਉਹ ਖਬਰ ਪਹਿਲਾਂ ਹੀ ਆ ਗਈ ਕੱਲ੍ਹ, ਉਹ ਖਬਰ ਆ ਗਈ।
ਜੀ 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 ਜੀ।